ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤਿਆਂ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆ। ਕਾਸਟ ਹੈ ਮਹਿਰੇ, ਲੜਕੀ ਦਾ ਰਿਸ਼ਤਾ ਹੈ ਜੀ। ਨਾਮ ਹੈ ਮੋਨਿਕਾ, ਉਮਰ ਹੈ 25 ਸਾਲ। ਇਹਨਾਂ ਦੀ ਡੇਟ ਆਫ ਬਰਥ ਆ 1999। ਇਹਨਾਂ ਦੀ ਹਾਈਟ ਆ ਜੀ 5 ਫੁੱਟ 4 ਇੰਚ। ਲੜਕੀ ਨੇ ਸਟੱਡੀ ਕੀਤੀ ਆ BA, computer course, fashion designing। ਇਹਨਾਂ ਨੂੰ ਜਲੰਧਰ ਵੱਲ ਦਾ ਮੁੰਡਾ ਚਾਹੀਦਾ ਜੀ। ਕੁੜੀ ਚਰਚ ਨੂੰ ਮੰਨਦੀ ਏ ਤੇ ਇਹਨਾਂ ਨੂੰ ਕੋਈ ਜੌਬ ਕਰਦਾ ਲੜਕਾ ਚਾਹੀਦਾ ਹੈ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।